ਇਹ ਲੋਕਾਂ ਦੀ ਆਪ ਸੇਵਾ ਕਰਨ ਵਾਲੇ, ਆਪ ਲੋਕਾਂ ਨੂੰ ਪੈਸੇ ਦੇਣ ਵਾਲੇ ਅੱਜ ਸੱਚਮੁੱਚ ਹੀ ਰੋ ਰਹੇ ਨੇ। ਔਰ ਮੈਂ ਉਸ ਦਿਨ ਵੀ ਵੀਡੀਓ ਦੇ ਵਿੱਚ ਦੇਖਿਆ ਸੀ ਕਿ ਆਪਣਾ ਮੂੰਹ ਢੱਕਦੇ ਸੀ ਕਿ ਕਿੱਥੇ ਮੈਂ ਲੋਕਾਂ ਨੂੰ ਦੇਣ ਵਾਲਾ ਅੱਜ ਮੈਨੂੰ ਹੱਥ ਅੱਡਣੇ ਪੈ ਰਹੇ ਹੈ। ਲੇਕਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਸਾਧ ਸੰਗਤ ਜੀ, ਇਸ ਵੀਡੀਓ ਦੇ ਰਾਹੀਂ ਮੈਂ ਲੌਂਗੋਵਾਲ ਦੇ ਤੇ ਸਾਰੇ ਪਤਵੰਤਿਆਂ ਨੂੰ ਵੀ, ਐਮਸੀ ਸਾਹਿਬਾਨਾਂ ਨੂੰ, ਜਿੰਨੇ ਸਾਡੇ ਐਨ ਆਰ ਆਈ ਸਾਹਿਬ ਗਏ ਨੇ, ਨੰਬਰਦਾਰ ਸਾਹਿਬਾਨ ਨੇ, ਨੇੜੇ ਤੇੜੇ ਪਿੰਡੀਆਂ ਦੇ ਸਰਪੰਚ ਸਾਹਿਬਾਨ ਨੇ, ਦੇਖੋ ਆਪਾਂ ਜੇ ਥੋੜਾ ਥੋੜਾ ਦਾਨ ਵੀ ਕੱਢਾਂਗੇ ਤੇ ਮੇਰਾ ਖਿਆਲ ਹੈ ਵੀ ਇਸ ਘਰ ਦੇ ਜਿਹੜੀ ਹੈਗੀ ਦਸ਼ਾ ਹੈ ਉਹ ਬਦਲ ਸਕਦੀ ਹੈ। ਔਰ ਪੰਜਾਬ ਦੇ ਵਿੱਚ ਵੀ ਦਾਨੀ ਸੱਜਣਾ ਦੇ ਵਿੱਚ ਵੀ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੱਧੋ ਵੱਧ ਸਾਰੀਆਂ ਹੀ, ਕੋਈ ਰਾਜਨੀਤਿਕ ਪਾਰਟੀ ਨੇ ਇੱਥੇ ਕੋਈ ਅਹੁਦਿਆਂ ਦੀ ਜਾਂ ਇੱਥੇ ਕੋਈ ਚਮਕਣ ਦੀ ਤੇ ਨਹੀਂ, ਇਹ ਕੋਈ ਫੇਕ ਆਈਡੀ ਨਹੀਂ, ਬਿਲਕੁਲ ਪਰਿਵਾਰ ਦੀ ਦਸ਼ਾ ਦੀ ਗੱਲ ਹੈ। ਇਹ ਲੌਂਗੋਵਾਲ ਉਸੇ ਪੱਤੀ ਦੇ ਸਾਰੇ ਖੜੇ ਨੇ। ਇਹ ਸਾਡੀ ਸਤਿਕਾਰਯੋਗ ਮਾਤਾ ਜੀ ਨੇ ਜੋ ਸੇਵਕ ਸਿੰਘ ਦੇ ਪਤਨੀ ਨੇ, ਇਹ ਬੱਚਿਆਂ ਦੀ ਦਾਦੀ ਜੀ ਨੇ, ਇਹ ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਔਰ ਮੈਂ ਇੱਕ ਹੋਰ ਵੀ ਬੇਨਤੀ ਕਰਾਂ ਕਿ ਵਿੱਕੀ ਜੀ ਨੂੰ ਕਿ ਆਹ ਜਿਹੜੇ ਨੇ ਇਹ ਇਹਨਾਂ ਦੇ ਅਕਾਊਂਟ ਨੇ, ਆਹ ਜਿਹੜੇ ਅਕਾਊਂਟ ਨੰਬਰ ਨੇ ਇਹਨਾਂ ਦੇ, ਇਹਨਾਂ ਨੂੰ ਤੁਸੀਂ ਇਹਨਾਂ ਅਕਾਊਂਟ ਦੇ ਵਿੱਚ ਜਿੱਥੇ ਇਹਨਾਂ ਨੂੰ ਪੈਨਸ਼ਨ ਮਿਲਦੀ ਹੈ, ਇਹ ਅਕਾਊਂਟਾਂ ਦੇ ਵਿੱਚ ਮਾਤਾ ਜੀ ਦੀ ਤੇ ਸੇਵਕ ਸਿੰਘ ਜੀ ਦੀ ਪੈਨਸ਼ਨ ਮਿਲਦੀ ਹੈ। ਤੁਸੀਂ ਇਹ ਨਹੀਂ ਸਮਝਣਾ ਕਿ ਆਹ ਤਸਵੀਰਾਂ ਨੇ ਇਹ ਬਿਲਕੁਲ ਸਹੀ ਨੇ, ਸਹੀ ਘਰ ਦੇ ਵਿੱਚ ਸਾਰੀ ਪੰਚਾਇਤ ਖੜੀ ਹੈ, ਪਤਵੰਤੇ ਸੱਜਣ ਖੜੇ ਨੇ। ਸੋ ਤੁਸੀਂ ਸਾਰਿਆਂ ਨੇ ਚਾਹੇ ਸੌ ਰੁਪਏ ਚਾਹੇ ਦਸ ਰੁਪਏ, ਮੋਬਾਈਲ ਇਹਨਾਂ ਦਾ ਕੋਈ ਨਹੀਂ ਚੱਲਦਾ। ਜੇ ਆਪਾਂ ਕਹੀਏ ਕੋਈ ਗੂਗਲ ਪੇ, ਕਿਉਂਕਿ ਅਨਪੜ੍ਹ ਵੀ ਨੇ, ਕੋਈ ਗੂਗਲ ਪੇ ਨਹੀਂ, ਸਿਰਫ ਅਕਾਊਂਟ ਦੇ ਵਿੱਚ I F C code ਕਰਕੇ ਤੁਸੀਂ ਕਰਨਾ ਹੈ। ਔਰ ਮੈਂ ਜਿੰਨੇ ਵੀ ਮੇਰੇ ਵੀਰ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਵੀ ਕੋਈ ਅਜਿਹੀ ਆਫਤ ਦੇ ਲਈ ਯੋਗਦਾਨ ਮੰਗਦਾ ਤੇ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਪੂਰਾ ਐਡਰੈਸ ਦਿਆ ਕਰੋ, ਪੂਰਾ ਉਸ ਦਾ ਨਾਂ ਪਤਾ ਹੋਵੇ ਔਰ ਉਹਨਾਂ ਦਾ ਸਹੀ ਅਕਾਊਂਟ ਹੋਵੇ, ਤਾਂ ਕਿ ਜੋ ਵੀ ਦਾਨੀ ਸੱਜਣ ਨੇ ਉਹਨਾਂ ਦਾ ਦਾਨ ਉਹਨਾਂ ਦੀ ਆਤਮਾ ਮੁਤਾਬਕ ਉਸੇ ਜਗ੍ਹਾ ਤੇ ਜਾਵੇ ਜਿੱਥੇ ਉਹ ਦੇਣਾ ਚਾਹੁੰਦੇ ਨੇ। ਸੋ ਮੈਂ ਸਾਰੀਆਂ ਸੰਗਤਾਂ ਦਾ, ਸਾਡੇ ਤੁਸੀਂ ਸਾਰੇ ਖੜੇ ਹੋ, ਮੈਂ ਇਕੱਲੇ ਇਕੱਲੇ ਦਾ ਨਾਮ ਜੇ ਲਵਾਂ ਤਾਂ ਬੜੀ ਉਹ ਹੈ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਅਸੀਂ ਹੋਰ ਵੀ ਮਦਦ ਕਰਾਂਗੇ। ਮੈਂ ਆਪਣੇ ਤੇ ਪੜ੍ਹਾਈ ਬਾਰੇ ਤੇ ਮੈਂ ਇੱਕ ਗੱਲ ਕਹਾਂਗਾ ਕਿ ਜਿਹੜੀ ਕਾਪੀ ਕਿਤਾਬ ਦੀ ਲੋੜ ਹੈ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਇੱਕੋ ਹੀ ਬੇਨਤੀ ਕਰੂੰ, ਜਿੰਨੀਆਂ ਕਾਪੀਆਂ ਦੀ ਲੋੜ ਹੈ ਤੁਸੀਂ ਮੈਨੂੰ ਦੱਸਿਓ, ਕਾਪੀਆਂ ਪੈਨ ਉਹ ਤੁਹਾਨੂੰ ਆਹ ਸਾਲ ਦੇ ਤਾਂ ਆਪਣੇ ਵੱਲੋਂ ਹੋਣਗੇ, ਅਗਲੇ ਸਾਲ ਹੋਰ ਵੀ ਦਾਨੀ ਸੱਜਣ ਆਉਣਗੇ, ਮੈਂ ਉਹਨਾਂ ਦੇ ਨਾਲ ਰਲ ਕੇ ਫਿਰ ਕਰਾਂਗੇ। ਸਾਡੇ ਐਨ ਆਰ ਆਈ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਪੁੱਛਿਓ ਨਾ, ਕਿਉਂਕਿ ਦੂਰ ਦੁਰਾਡੇ।